ਸਤਿ ਸ਼੍ਰੀ ਅਕਾਲ ਜੀ, Simran butique ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੀ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਅੱਜ ਅਸੀਂ ਬਹੁਤ ਹੀ ਪਿਆਰੇ ਤੁਹਾਡੇ ਲਈ ਪ੍ਰਿੰਟਡ ਸੂਟ ਲੈ ਕੇ ਆਏ ਹਾਂ ਜੀ। ਬਹੁਤ ਪਿਆਰੇ ਵਿੰਟਰ ਸੀਜ਼ਨ ਲਈ ਸੂਟ ਹੈ, ਪ੍ਰਿੰਟਿੰਗ ਕਿਆ ਕਹਿਣੇ, ਬਹੁਤ ਪਿਆਰੇ ਸੂਟ ਹੈ ਜੀ। 5 ਮੀਟਰ ਦੀ ਤੁਹਾਨੂੰ ਕੱਟ ਮਿਲੂਗੀ। ਸੂਟ ਦਾ ਪ੍ਰਾਈਜ਼ ਹੈਗਾ ਜੀ 800 ਰੁਪਿਆ, 800 ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਸੂਟਾਂ ਦੀ ਪ੍ਰਿੰਟਿੰਗ ਚੈੱਕ ਕਰੋ ਕਿੰਨੀ ਪਿਆਰੀ ਹੈ ਜੀ। ਬ੍ਰਾਂਡ ਦਾ ਏਕੇ ਬ੍ਰਾਂਡ ਦਾ ਸੂਟ ਹੈ ਜੀ, ਏਕੇ ਟੈਕਸ ਬ੍ਰਾਂਡ ਦਾ ਸੂਟ ਹੈ ਜੀ। ਐਦਾਂ ਨਾਰਮਲ ਸੂਟ ਨਹੀਂ ਹੈਗਾ ਜੀ, ਬ੍ਰਾਂਡ ਦਾ ਸੂਟ ਹੈ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 800 ਰੁਪਈਆ ਜੀ। ਤੁਸੀਂ ਕਿਤੇ ਵੀ ਬੈਠੇ ਆ ਤਾਂ ਘਰ ਬੈਠੇ ਸਾਤੋਂ ਸੂਟ ਬਾਏ ਕਰ ਸਕਦੇ ਆ ਜੀ। ਉਸ ਤੋਂ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ। ਅਗਲੇ ਸੂਟ ਪਲਾਜੋ ਸੂਟ ਹੈ ਜੀ, ਸੈਮੀ ਸਟਿਚ ਸੂਟ ਹੈ ਜੀ, ਬਹੁਤ ਹੀ ਪਿਆਰਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਓਨਲੀ 1299, 1299 ਸੂਟ ਦਾ ਪ੍ਰਾਈਜ਼ ਹੈ ਜੀ। ਪਲਾਜੋ ਸੈੱਟ ਹੈ ਜੀ, ਬਹੁਤ ਹੀ ਪਿਆਰਾ, ਬਹੁਤ ਪਿਆਰਾ ਸੈਮੀ ਸਟਿਚ ਸੂਟ ਹੈ ਜੀ। ਚੈੱਕ ਕਰੀ ਜਾਓ ਜੀ, ਬਹੁਤ ਜ਼ਿਆਦਾ ਸੋਹਣਾ। ਕਲਰ ਚੈੱਕ ਕਰੋ ਜੀ, ਕਿੰਨੇ ਪਿਆਰੇ ਆ ਜੀ, ਕਲਰ ਬਹੁਤ ਪਿਆਰੇ ਆ। ਤੁਹਾਨੂੰ ਵਰਕ ਮਿਲੂਗਾ ਪੂਰਾ ਹੈਵੀ, ਦੁਪੱਟੇ ਤੇ ਤੁਹਾਨੂੰ ਵਰਕ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਓਨਲੀ 1299, 1299 ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰਾ ਬਲੈਕ ਕਲਰ ਦਾ ਸੂਟ ਦੇਖੋ ਜੀ, 1299 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਕਲਰ ਬਹੁਤ ਪਿਆਰੇ ਆ ਜੀ। ਸੈਮੀ ਸਟਿਚ ਸੂਟ ਹੈ ਜੀ। ਸੂਟ ਦੀ ਤੁਸੀਂ ਫਿਟਿੰਗ ਕਰਵਾ ਕੇ ਇਕੱਲੀ ਸ਼ਰਟ ਸਟਿਚ ਕਰਾਉਣੀ ਹੈ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ। ਸੂਟ ਦੇ ਕਿਆ ਕਹਿਣੇ ਜੀ, ਬਹੁਤ ਪਿਆਰਾ। ਜਿਵੇਂ ਅੱਜ ਕੱਲ੍ਹ ਪਾਰਟੀ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਪਾਰਟੀਆਂ ਚੱਲ ਰਹੀਆਂ, ਐਦਾਂ ਦੇ ਸੂਟ ਵੇਅਰ ਕਰੇ ਵੇ ਬਹੁਤ ਹੀ ਪਿਆਰੇ ਲੱਗਦੇ ਆ, ਜਿਹੜੀਆਂ ਮੇਰੀਆਂ ਭੈਣਾਂ ਘੱਟ ਰੇਂਜ ਵਿੱਚ ਵਧੀਆ ਸੂਟ ਖਰੀਦਣਾ ਚਾਹੁੰਦੀਆਂ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਵੈਲਵਟ ਦੇ ਤੁਹਾਨੂੰ ਸੂਟ ਮਿਲਣਗੇ, ਪਿਓਰ ਵੈਲਵਟ ਜੀ। ਇਹ ਨਹੀਂ ਹੈ ਜੀ ਕਾਪੀ ਆ, ਪਿਓਰ ਵੈਲਵਟ ਦਾ ਤੁਹਾਨੂੰ ਸੂਟ ਮਿਲੂਗਾ। ਬਾਟਮ ਤੁਹਾਨੂੰ ਪਸ਼ਮੀਨੇ ਦੀ ਮਿਲੂਗੀ, ਨਾਲ ਸਟੋਲ ਵੀ ਤੁਹਾਨੂੰ ਪੂਰਾ ਵੈਲਵਟ ਦਾ ਮਿਲੂਗਾ। ਕਈ ਮੇਰੀਆਂ ਭੈਣਾਂ ਹਲਕੇ ਵਰਕ ਵਾਲੇ ਸੂਟ ਪਾਉਣੇ ਪਸੰਦ ਕਰਦੀਆਂ। ਬਹੁਤ ਹੀ ਪਿਆਰੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 4495, 4495 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋਅ ਹੋ ਰਿਹਾ ਜੀ। ਜਿਹੜੀ ਮੇਰੀ ਭੈਣ ਨੇ ਸੂਟ ਸਾਤੋਂ ਬਾਏ ਕਰਨਾ ਹੈ ਜੀ, ਉਹ ਸੂਟ ਬਾਰੇ ਪੁੱਛ ਸਕਦੀ ਹੈ ਜੀ। ਵੈਸੇ ਤਾਂ ਅਸੀਂ ਵੀਡੀਓ 'ਚ ਸਭ ਕੁਝ ਤੁਹਾਨੂੰ ਕਲੀਅਰ ਕਰ ਦਿੰਦੇ ਹਾਂ ਜੀ, ਸਟੱਫ ਬਾਰੇ, ਵਰਕ ਬਾਰੇ, ਪਰ ਫਿਰ ਵੀ ਕਈ ਭੈਣਾਂ ਦੀ ਕੰਫਿਊਜ਼ਨ ਹੁੰਦੀ ਆ, ਤਾਂ ਤੁਸੀਂ ਸਾਡੇ ਨਾਲ ਸੂਟ ਕੰਫਿਊਜ਼ਨ ਕਲੀਅਰ ਕਰਕੇ ਸੂਟ ਬੁੱਕ ਕਰ ਸਕਦੇ ਆ ਜੀ। ਮੇਰੀ ਇੱਕੋ ਕੋਸ਼ਿਸ਼ ਰਹਿੰਦੀ ਹੈ ਜੀ, ਮੈਂ ਘੱਟ ਰੇਂਜ ਵਿੱਚ ਤੁਹਾਡੇ ਲਈ ਬਹੁਤ ਹੀ ਪਿਆਰੇ ਪਿਆਰੇ ਸੂਟ ਲੈ ਕੇ ਆਵਾਂ ਜੀ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਐਂਡ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਜੀ। ਬਹੁਤ ਹੀ ਪਿਆਰੇ, ਮੇਰੀਆਂ ਭੈਣਾਂ ਸਾਨੂੰ ਬਹੁਤ ਪਿਆਰ ਕਰ ਰਹੀਆਂ, ਇਸ ਕਰਕੇ ਅਸੀਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਪਿਆਰੇ ਸੂਟ ਲੈ ਕੇ ਆਉਂਦੇ ਹਾਂ ਜੀ। ਘੱਟ ਰੇਟ, ਸੂਟ ਵਧੀਆ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਤੁਹਾਨੂੰ ਸੂਟ ਮਿਲੂਗਾ ਜੀ, ਬਹੁਤ ਜ਼ਿਆਦਾ ਸੋਹਣਾ ਸਿੰਗਲ ਪੀਸ ਹੈ ਜੀ, ਬੁਟੀਕ ਸਟਾਈਲ ਸੂਟ ਹੈ ਜੀ। ਸੂਟ ਸ਼ਿਮਰ ਦਾ ਸੂਟ ਮਿਲੂਗਾ ਜੀ, ਚਨੌਨ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 3200 ਰੁਪਈਆ, 3200 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸਿੰਗਲ ਪੀਸ ਹੈ ਜੀ, ਬਹੁਤ ਹੀ ਪਿਆਰਾ ਗੋਟੇ ਪੱਟੀ ਦਾ ਵਰਕ ਹੋਇਆ ਵਾ ਜੀ। ਦੁਪੱਟਾ ਨਾਲ ਮਹਿਰੂਨ ਲਾਇਆ ਵਾ, ਬਾਟਮ ਤੇ ਵੀ ਤੁਹਾਨੂੰ ਵਰਕ ਮਿਲੂਗਾ, ਬਾਜੂ ਤੇ ਫੁੱਲ ਹੈਵੀ ਵਰਕ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 3200 ਰੁਪਈਆ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ ਵੈਲਵਟ ਦੇ ਤੁਹਾਨੂੰ ਸੂਟ ਮਿਲਣਗੇ, ਬਹੁਤ ਹੀ ਪਿਆਰੇ। ਸੂਟਾਂ ਦਾ ਪ੍ਰਾਈਜ਼ ਹੈਗਾ ਹੈ ਜੀ, ਸੂਟ ਦਾ ਪ੍ਰਾਈਜ਼ ਹੈਗਾ ਜੀ ਓਨਲੀ 3500 ਰੁਪਈਆ, 3500 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰਾ ਤੁਹਾਨੂੰ ਵੈਲਵਟ ਦਾ ਸੂਟ ਮਿਲੂਗਾ। ਕਲਰ ਚੈੱਕ ਕਰੀ ਜਾਓ ਜੀ, ਬਹੁਤ ਜ਼ਿਆਦਾ ਸੋਹਣੇ ਆ ਜੀ। 3500 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ, ਵਿਦਆਊਟ ਸ਼ਿਪਿੰਗ। ਇਹ ਸੂਟ ਦੀ ਸ਼ਿਪਿੰਗ ਅਲੱਗ ਤੇ ਲੱਗੂਗੀ ਜੀ। 3500 ਰੁਪਈਆ ਸੂਟ ਦਾ ਪ੍ਰਾਈਜ਼ ਹੈ ਵੈਲਵਟ ਦਾ। ਚੈੱਕ ਕਰੋ ਜੀ, ਕਿੰਨੇ ਪਿਆਰੇ ਪਿਆਰੇ ਕਲਰ ਹੈ, ਬਹੁਤ ਹੀ ਪਿਆਰੇ ਕਲਰ ਹੈ ਜੀ। 3500 ਰੁਪਈਆ ਸੂਟ ਦਾ ਪ੍ਰਾਈਜ਼ ਹੈ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਕਿਸੇ ਮੇਰੀ ਭੈਣ ਨੇ ਕੋਈ ਵਿਆਹ ਲਈ ਸਾਤੋਂ ਹੈਵੀ ਸੂਟ ਮੰਗਾਉਣਾ ਹੋਵੇ ਤਾਂ ਸਾਨੂੰ ਅਲੱਗ ਤੋਂ ਮੈਸੇਜ ਕਰਕੇ ਉਹ ਸੂਟਾਂ ਬਾਰੇ ਪੁੱਛ ਸਕਦੀ ਹੈ ਅਤੇ ਅਸੀਂ ਪਰਸਨਲੀ ਵੀ ਉਸ ਨੂੰ ਫੋਟੋਆਂ ਸੈਂਡ ਕਰ ਦੂੰਗੇ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 2100 ਰੁਪਈਆ, 2100 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਬਹੁਤ ਪਿਆਰਾ ਹੈ ਜੀ, ਦੇਖੋ ਪੈਰਟ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 2100 ਰੁਪਈਆ। ਕਿਸੇ ਨੇ ਵੀ ਸੂਟ ਬਾਏ ਕਰਨਾ ਹੋਵੇ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਪਹਿਲਾਂ ਰੇਟ ਪ੍ਰਾਈਜ਼ ਤੁਸੀਂ ਮਾਰਕੀਟ ਜ਼ਰੂਰ ਜਾ ਕੇ ਆਇਓ ਕਿ ਇੰਨੀ ਘੱਟ ਰੇਟ 'ਚ ਤੁਹਾਨੂੰ ਕਿਤੋਂ ਸੂਟ ਨਹੀਂ ਮਿਲਣੇ ਜੀ। ਬਿਲਕੁਲ ਸਹੀ ਸੁਣਦੇ ਆ ਜੀ ਤੁਸੀਂ, ਕਿਤੋਂ ਵੀ ਤੁਹਾਨੂੰ ਇੰਨੀ ਘੱਟ ਰੇਟ ਦੇ ਸੂਟ ਨਹੀਂ ਮਿਲਣੇ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਸੂਟਾਂ ਦੇ ਪ੍ਰਾਈਜ਼ ਦੇ ਨਾਲ ਨਾਲ ਕੱਪੜੇ ਦੀ ਕੁਆਲਿਟੀ ਵੀ ਬਹੁਤ ਜ਼ਿਆਦਾ ਬੈਸਟ ਹੁੰਦੀ ਹੈ ਜੀ। ਟੈਨਸ਼ਨ ਫਰੀ ਹੋ ਕੇ ਸੂਟ ਤੁਸੀਂ ਸਾਤੋਂ ਬਾਏ ਕਰ ਸਕਦੇ ਆ। ਬਹੁਤ ਪਿਆਰਾ ਤੁਹਾਨੂੰ ਔਰਗੈਂਜਾ ਦਾ ਸੂਟ ਮਿਲੂਗਾ ਜੀ। ਫਰੰਟ ਤੇ ਤੁਹਾਨੂੰ ਬਹੁਤ ਪਿਆਰਾ ਵਰਕ ਮਿਲੂਗਾ। ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ ਜੀ, 54 47 ਤੱਕ ਤੁਸੀਂ ਲੈਂਥ ਬਣਾ ਸਕਦੇ ਆ। ਸੂਟ ਦਾ ਪ੍ਰਾਈਜ਼ ਹੈਗਾ ਜੀ 1990, 1990 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ।
ਕਲਰ ਚੈੱਕ ਕਰੋ ਜੀ, ਕਿੰਨੇ ਪਿਆਰੇ ਆ। ਆਈਸਕ੍ਰੀਮ ਚਾਰਟ ਹੈ ਜੀ, ਬਹੁਤ ਹੀ ਪਿਆਰੇ ਸੂਟਾਂ ਦੇ ਕਲਰ ਹੈ। ਜਿਵੇਂ ਤੁਸੀਂ ਸੁੱਖ ਦੇ ਦੁੱਖ ਦੇ ਵਿੱਚ ਜਿੱਥੇ ਮਰਜ਼ੀ ਇੱਦਾਂ ਦੇ ਸੂਟ ਵੇਅਰ ਕਰ ਸਕਦੇ ਆ ਜੀ। ਕਈ ਮੇਰੀਆਂ ਭੈਣਾਂ ਦੀਆਂ ਬਹੁਤ ਜ਼ਿੰਮੇਵਾਰੀਆਂ ਹੁੰਦੀਆਂ, ਤਕਰੀਬਨ ਸਾਰੀਆਂ ਦੀਆਂ ਹੀ ਹੁੰਦੀਆਂ ਜੀ। ਸੁੱਖ ਵੀ ਆਉਂਦੇ ਆ ਜ਼ਿੰਦਗੀ 'ਚ, ਦੁੱਖ ਵੀ ਆਉਂਦੇ ਆ। ਬਹੁਤ ਪਿਆਰੇ ਸੂਟ ਹੈ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਸੋਹਣੇ ਤੁਹਾਨੂੰ ਸੌਫਟ ਸਿਲਕ ਦਾ ਸੂਟ ਮਿਲੂਗਾ, ਬਹੁਤ ਹੀ ਪਿਆਰਾ। ਹਾਰਡ ਜਿਹੀ ਸਿਲਕ ਨਹੀਂ ਹੈਗੀ ਜੀ, ਬਹੁਤ ਪਿਆਰੀ ਸੌਫਟ ਸਿਲਕ ਦਾ ਸੂਟ ਹੈ ਜੀ। ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ ਜੀ, ਤੁਸੀਂ 47 ਤੱਕ ਲੈਂਥ ਬਣਾ ਸਕਦੇ ਆ ਜੀ। ਸ਼ਰਟ ਦੀ 3 ਮੀਟਰ ਦੀ ਤੁਹਾਨੂੰ ਸੰਤੂਨ ਦੀ ਬਾਟਮ ਮਿਲੂਗੀ ਜੀ। ਦੁਪੱਟਾ ਤੁਹਾਨੂੰ ਸ਼ਿਫੋਨ ਦਾ ਮਿਲੂਗਾ, ਬਹੁਤ ਹੀ ਪਿਆਰਾ। 2049 ਸੂਟ ਦਾ ਪ੍ਰਾਈਜ਼ ਹੈ ਜੀ, 2049 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਪਲੀਜ਼ ਦੀਦੀ, ਇੱਕ ਮੇਰੀ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ ਜੀ, ਨਿਊ ਵੀਡੀਓ 'ਚੋਂ ਸੂਟ ਸਿਲੈਕਟ ਕਰਿਆ ਕਰੋ। ਪੁਰਾਣੀ ਵੀਡੀਓ 'ਚ ਕਈ ਵਾਰ ਤਾਂ ਹੁੰਦਾ ਜੀ ਸੂਟ ਮਿਲ ਜਾਂਦਾ, ਕਈ ਵਾਰ ਨਹੀਂ ਹੁੰਦਾ ਹੈਗਾ। ਫਿਰ ਮੇਰੀ ਕਈ ਭੈਣਾਂ ਨੇ ਬਹੁਤ ਨਿਰਾਸ਼ ਹੁੰਦੀ ਕਿ ਸਾਨੂੰ ਸੂਟ ਪਸੰਦ ਤਾਂ। ਹਰ ਰੋਜ਼ ਨਿਊ ਵੀਡੀਓ ਪੈਂਦੀ ਹੈ ਜੀ, ਈਵਨਿੰਗ ਮਾਰਨਿੰਗ ਦੋਨੋਂ ਵੀਡੀਓ ਐਂਡ ਤੱਕ ਦੇਖਿਆ ਕਰੋ ਜੀ। ਸਾਰਿਆਂ ਦੀ ਪਾਕਟ ਦਾ ਧਿਆਨ ਰੱਖ ਕੇ ਵੀਡੀਓ ਪਾਈ ਜਾਂਦੀ ਹੈ। ਸਸਤੇ ਮਹਿੰਗੇ ਦੋਨੇ ਤਰ੍ਹਾਂ ਦੇ ਸੂਟ ਜੀ। ਦੇਖੋ, ਦਿਲ ਹਰੇਕ ਦਾ ਕਰਦਾ ਸੂਟ ਪਾਉਣ ਨੂੰ, ਸਭ ਲਈ ਬਹੁਤ ਹੀ ਵਧੀਆ ਰੇਂਜ ਦੇ ਬਹੁਤ ਵਧੀਆ ਕੁਆਲਿਟੀ ਦੇ ਸੂਟ ਲੈ ਕੇ ਆਉਂਦੇ ਹਾਂ ਜੀ ਅਸੀਂ ਹਮੇਸ਼ਾ। ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਸਾਰੀਆਂ ਭੈਣਾਂ ਮੇਰੀਆਂ ਹਰ ਤਰ੍ਹਾਂ ਦਾ ਸੂਟ ਪਾ ਸਕਣ ਜੀ। 2049 ਸੂਟ ਦਾ ਰੇਟ ਹੈ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਸੋਹਣੇ, ਇੰਨੇ ਸੋਹਣੇ ਪ੍ਰਿੰਟ। ਜਦ ਤੁਸੀਂ ਇਹਦੀ ਰੇਂਜ ਸੁਣੋਗੇ, ਤੁਸੀਂ ਹੈਰਾਨ ਰਹਿ ਜਾਓਗੇ ਜੀ। ਪਸ਼ਮੀਨੇ ਦਾ, ਵੂਲਨ ਪਸ਼ਮੀਨੇ ਦਾ ਸੂਟ ਹੈ ਜੀ, ਬਹੁਤ ਹੀ ਪਿਆਰਾ ਵੂਲਨ ਪਸ਼ਮੀਨੇ ਦਾ। ਬਾਟਮ ਤੁਹਾਨੂੰ ਪਸ਼ਮੀਨੇ ਦੀ 3 ਮੀਟਰ ਮਿਲੂਗੀ, ਦੁਪੱਟਾ ਤੁਹਾਨੂੰ ਵੂਲਨ ਪਸ਼ਮੀਨੇ ਦਾ ਸਟੋਲ ਪ੍ਰਿੰਟ ਮਿਲੂਗਾ। 1320 ਸੂਟ ਦਾ ਪ੍ਰਾਈਜ਼ ਹੈ ਜੀ, 1320 ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਬਹੁਤ ਜ਼ਿਆਦਾ ਪਿਆਰੇ ਆ, ਬਹੁਤ ਲਾਈਟ। ਕਿਸੇ ਮੇਰੀ ਭੈਣ ਨੂੰ ਇੱਦਾਂ ਦੇ ਸੂਟ ਦੀ ਨੀਡ ਹੋਵੇ ਤਾਂ ਸਾਤੋਂ ਬਾਏ ਕਰ ਸਕਦੀ ਹੈ ਜੀ। ਕਲਰ ਦੇਖੋ ਕਿੰਨੇ ਪਿਆਰੇ ਆ ਜੀ। ਵੂਲਨ ਦਾ ਹੀ, ਵੂਲਨ ਪਸ਼ਮੀਨੇ ਦਾ ਤੁਹਾਨੂੰ ਬਹੁਤ ਪਿਆਰਾ ਸੂਟ ਮਿਲੂਗਾ। ਵੂਲਨ ਪਸ਼ਮੀਨੇ ਦਾ ਸੂਟ ਦਾ ਪ੍ਰਾਈਜ਼ ਹੈਗਾ ਜੀ 1320 ਰੁਪਿਆ, 1320 ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸਕਰੀਨ 'ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ, ਤੁਸੀਂ ਗੂਗਲ ਪੇਟੀਐਮ ਕਰ ਸਕਦੇ ਆ ਜੀ। ਸੂਟ ਸਿਲੈਕਟ ਕਰਕੇ ਸਾਨੂੰ ਪਿਕ ਸੈਂਡ ਕਰੋ, ਸੂਟ ਬਾਰੇ ਤੁਸੀਂ ਹੋਰ ਜਾਣਕਾਰੀ ਵੀ ਲੈ ਸਕਦੇ ਆ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਤੁਹਾਨੂੰ ਪਸ਼ਮੀਨੇ ਦੇ ਡਿਜ਼ਾਈਨਰ ਆਰਟੀਕਲ ਹੈ ਜੀ, ਬਹੁਤ ਪਿਆਰਾ। ਐਦਾਂ ਦੇ ਸੂਟ ਤੁਸੀਂ ਪਾਰਟੀ ਵੇਅਰ ਵੀ ਇਹਨੂੰ ਪਾ ਸਕਦੇ ਆ, ਫੰਕਸ਼ਨਾਂ 'ਤੇ ਜਾ ਸਕਦੇ ਆ ਪਾ ਕੇ। ਬਹੁਤ ਹੀ ਪਿਆਰੀ 2.5 ਮੀਟਰ ਦੀ ਤੁਹਾਨੂੰ ਸ਼ਰਟ ਮਿਲੂਗੀ, ਬਾਟਮ ਤੁਹਾਨੂੰ ਪਲੇਨ ਪਸ਼ਮੀਨੇ ਦੀ ਮਿਲੂਗੀ।
ਡਿਜੀਟਲ ਪ੍ਰਿੰਟ ਤੁਹਾਨੂੰ ਦੁਪੱਟਾ ਮਿਲੂਗਾ ਪਸ਼ਮੀਨੇ ਦਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਓਨਲੀ 2200 ਰੁਪਿਆ, 2200 ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਬਹੁਤ ਪਿਆਰੇ ਆ ਜੀ, ਕਢਾਈ ਨਾਲੋਂ ਕੁਛ ਹਟ ਕੇ ਆ ਜੀ। ਕਈ ਮੇਰੀਆਂ ਭੈਣਾਂ ਨਾ ਮਤਲਬ ਸੂਟ ਕਢਾਈ ਵਾਲੇ ਪਾ ਕੇ ਬੋਰ ਹੋ ਗਈਆਂ ਹੁੰਦੀਆਂ, ਉਹਨਾਂ ਨੂੰ ਨਿਊ ਸਟਾਈਲ ਦੇ ਸੂਟਾਂ ਦੀ ਨੀਡ ਹੁੰਦੀ ਆ। ਦੇਖੋ ਕਿੰਨੇ ਪਿਆਰੇ ਸੂਟ ਹੈ ਪਸ਼ਮੀਨੇ ਦੇ। ਐਦਾਂ ਦੇ ਸੂਟ ਵੇਅਰ ਕਰੇ ਵੇ ਬਹੁਤ ਹੀ ਪਿਆਰੇ ਲੱਗਦੇ ਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 2200 ਰੁਪਿਆ, 2200 ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ ਪਸ਼ਮੀਨੇ ਦੇ, ਕਢਾਈ ਤੋਂ ਹਟ ਕੇ ਜੀ। Thank you so much video ਨੂੰ ਇੰਨਾ ਪਿਆਰ ਦੇਣ ਲਈ, thank you so.